ਨਾਭਾ ਦੇ ਵਿੱਚ ਹੁਣ ਜਿਹੜੀ ਵਸੋਂ ਹੈ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਹਰੇਕ ਸਾਲ ਹੀਰਾ ਇਨਕਲੇਵ ਦੇ ਵਿੱਚ ਲੋਕਾਂ ਦੀ ਵਸੋਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ, ਪਰ ਸਫਾਈ ਦਾ ਇੰਨਾ ਬੁਰਾ ਹਾਲ ਹੈ ਜਿਹਨੂੰ ਕਿ ਤੁਸੀਂ ਬਿਆਨ ਨਹੀਂ ਕਰ ਸਕਦੇ। ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤੀ ਸੀਜ਼ਨ ਸ਼ੁਰੂ ਹੋਣਾ ਔਰ ਜਿੰਨੇ ਡਰੇਨ ਬਰਸਾਤੀ ਪਾਣੀ ਵਾਸਤੇ ਜੋ ਡਰੇਨ ਬਣੇ ਹੋਏ ਨੇ, ਉਹਨਾਂ ਦੀ ਸਫਾਈ ਅੱਜ ਤੱਕ ਨਹੀਂ ਹੋਈ ਔਰ ਡਰੇਨ ਦੇ ਉੱਤੇ ਪੱਤੇ ਅਤੇ ਝਾੜੀਆਂ ਦਾ ਘਰ ਬਣਿਆ ਹੋਇਆ ਹੈ, ਜੋ ਕਿ ਸਾਰਿਆਂ ਨੇ ਹੁਣ ਇੱਥੇ ਇਲਾਕਾ ਨਿਵਾਸੀਆਂ ਨੇ ਵੀ ਦੇਖਿਆ, ਪੁੱਡਾ ਨਿਵਾਸੀਆਂ ਨੇ ਵੀ ਦੇਖਿਆ। ਆਉਣ ਵਾਲੇ ਦੇ ਵਿੱਚ ਦਿਨਾਂ ਦੇ ਵਿੱਚ ਮੱਛਰ ਇੰਨੀ ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਪੈਦਾ ਹੋ ਜਾਊਗਾ, ਜਿਹਦੇ ਨਾਲ ਕਿ ਬਹੁਤ ਸਾਰੀਆਂ ਬਿਮਾਰੀਆਂ ਪੁੱਡਾ ਨਿਵਾਸੀਆਂ ਨੂੰ ਹੋਣਗੀਆਂ। ਔਰ ਇਸ ਤੋਂ ਇਲਾਵਾ
ਇਹ ਹੈ ਵੀ ਹਰ ਇੱਕ ਸਾਲ ਟੈਂਡਰ ਹੁੰਦਾ ਹੈ ਹੌਦੀਆਂ ਸਾਫ਼ ਕਰਨ ਦਾ ਅਤੇ ਸਫਾਈ ਦਾ, ਡੇਲੀ ਝਾੜੂ ਵੱਜਣਾ, ਲੇਕਿਨ ਇਹ ਇਕੱਤੀ ਮਾਰਚ ਤੋਂ ਖਤਮ ਹੋਇਆ ਵਾ ਟੈਂਡਰ। ਸਰਕਾਰ ਨੇ ਪੁੱਡਾ ਨੇ ਵੱਲੋਂ ਕੋਈ ਟੈਂਡਰ ਨਹੀਂ ਲਾਇਆ ਗਿਆ, ਕੁਛ ਨਹੀਂ ਕੀਤਾ ਗਿਆ। ਹਾਲਾਤ ਇਹ ਜਿਹੇ ਬਣ ਗਏ ਨੇ ਕਿ ਜੇ ਇੱਕ ਵਾਰੀ ਇਹ ਸਾਰੇ ਚੋਕ ਹੋ ਗਏ, ਦੁਬਾਰਾ ਇਹ ਖੁੱਲ੍ਹਣੇ ਨਹੀਂ ਹੈਗੇ। ਪੁੱਡਾ ਨੇ ਆਪਣੇ ਹੱਥ ਖੜ੍ਹੇ ਕਰ ਦੇਣੇ ਨੇ। ਲੋਕਾਂ ਨੂੰ ਇੱਥੇ ਜਿਹੜੇ ਕਲੋਨੀ ਨਿਵਾਸੀ ਨੇ, ਇਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਊ। ਹੋ ਸਕਦਾ ਵੀ ਜੇ ਬਰਸਾਤ ਜ਼ਿਆਦਾ ਹੋ ਗਈ ਵੀ ਇਹ ਲੋਕਾਂ ਦੇ ਘਰਾਂ 'ਚ ਪਾਣੀ ਵੀ ਵੜ ਸਕਦਾ ਇੱਥੇ।
ਹਾਲਾਤ ਕਾਫੀ ਗੰਭੀਰ ਨੇ ਤੇ ਇਹਨਾਂ ਤੇ ਵਿਚਾਰ ਮ, ਪ੍ਰਗਟ ਕਰਨਾ ਚਾਹੀਦਾ ਹੈ ਅ, ਪੁੱਡਾ ਮਹਿਕਮੇ ਨੂੰ। ਪੁੱਡਾ ਮਹਿਕਮਾ ਕਾਫੀ ਟਾਈਮ ਤੋਂ ਸਾਨੂੰ ਫੰਡ ਦਿੰਦਾ ਆ ਰਿਹਾ, ਪਰ ਇਸ ਵਕਤ ਹਾਲਾਤ ਇਹੋ ਜਿਹੇ ਖਰਾਬ ਹੋ ਗਏ, ਨਾ ਕੋਈ ਫੰਡ ਆਇਆ, ਨਾ ਕੋਈ ਟੈਂਡਰ ਪਾਸ ਹੋਏ ਨੇ, ਨਾ ਹੀ ਤੁਸੀਂ ਦੇਖ ਰਹੇ ਹੋ, ਨਾ ਹੀ ਹੋਦੀਆਂ ਦੀ ਸਫਾਈ ਹੋ ਰਹੀ ਹੈ।
ਬਤੌਰ ਪ੍ਰਧਾਨ ਤੋਂ ਮਿਲ ਕੇ ਵੀ।
ਤੇ ਬਤੌਰ ਪ੍ਰਧਾਨ ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਕਾਫੀ ਮਤੇ ਵੀ ਦਿੱਤੇ ਨੇ। ਅਸੀਂ ਆਪਣੀ ਲਾਈਟਾਂ ਦਾ ਵੀ ਪ੍ਰੋਬਲਮ ਦੱਸੀ ਹੈ, ਸਫਾਈ ਦੀ ਵੀ ਪ੍ਰੋਬਲਮ ਦੱਸੀ ਹੈ, ਸੁਸਰੀ ਬਾਰੇ ਵੀ ਪ੍ਰੋਬਲਮ ਦੱਸੀ ਹੈ। ਉਹ ਮਹਿਕਮਾ ਉਹਨਾਂ ਬਹੁਤ ਸ਼ਾਂਤ ਹੈ ਤੇ ਸਾਡੀ ਕੋਈ ਗੰਭੀਰ ਜਿਹੜੀ ਅ, ਸਮੱਸਿਆ ਉਹਦੇ ਬਾਰੇ ਕੋਈ ਨਹੀਂ ਆਪਣੇ ਅ, ਦੇ ਰਹੇ ਜਵਾਬ।
ਜੀ ਪਹਿਲਾਂ ਦੇਖੋ, ਪਿਛਲੇ ਸਾਲਾਂ ਦੇ ਵਿੱਚ ਤਾਂ ਸਫਾਈ ਦਾ ਵੀ ਟੈਂਡਰ ਹੋ ਜਾਂਦਾ ਸੀਗਾ, ਹਰ ਇੱਕ ਚੀਜ਼ ਦੀ ਫੈਸਿਲਿਟੀ ਸੀਗੀ, ਹੌਦੀਆਂ ਦੀ ਸਫਾਈ ਵੀ ਹੋ ਜਾਂਦੀ ਸੀ। ਲੇਕਿਨ ਕੀ ਹੋਇਆ, ਇਸ ਸਾਲ ਤਾਂ ਬਹੁਤ ਬੁਰਾ ਹਾਲ ਆ, ਹੌਦੀਆਂ ਦੀ ਸਫਾਈ ਨਹੀਂ ਹੋ ਰਹੀ, ਸੁਸਰੀ ਬਹੁਤ ਆ ਰਹੀ ਆ ਅਤੇ ਸਫਾਈ ਦਾ ਬਿਲਕੁਲ ਕੋਈ ਟੈਂਡਰ ਦਾ ਪਤਾ ਹੀ ਨਹੀਂ ਵੀ ਕਦ ਹੋਊਗਾ, ਕਦ ਨਹੀਂ ਪਤਾ ਹੋਊ। ਅਤੇ ਬੰ ਡਾਇਰੀਆ ਵਰਗੀਆਂ ਬੰਬੀ ਗੰਭੀਰ ਬਿਮਾਰੀਆਂ ਨੇ ਜਿਹੜੀਆਂ ਫੈਲਣ ਦਾ ਖਤਰਾ ਖਤਰਾ ਹੈਗਾ, ਮਲੇਰੀਆ ਵਗੈਰਾ ਕੁਛ ਵੀ ਹੋ ਸਕਦਾ। ਨਾ ਕੋਈ ਫੋਗਿੰਗ ਹੋ ਰਹੀ ਆ, ਨਾ ਕੁਛ ਹੋਰ ਹੋ ਰਿਹਾ। ਪਹਿਲਾਂ ਜਿਹੜੀ ਪੁੱਡਾ ਸੀਗੀ, ਉਹ ਫੋਗਿੰਗ ਵੀ ਕਰਾ ਦਿੰਦੀ ਸੀਗੀ ਹਫ਼ਤੇ ਬਾਅਦ, ਦਸ ਦਿਨ ਬਾਅਦ। ਲੇਕਿਨ ਹੁਣ ਕੀ ਹੋਇਆ, ਹੁਣ ਤਾਂ ਛੇ ਮਹੀਨੇ ਹੋ ਗਏ, ਛੇ ਮਹੀਨੇ ਹੋ ਗਏ ਕੋਈ ਫੋਗਿੰਗ ਨਹੀਂ ਹੋਈ। ਮੱਛਰਾਂ ਦੀ ਇੰਨੀ ਭਰਮਾਰ ਆ ਅਤੇ ਕਦੇ ਵੀ ਕੋਈ ਬਿਮਾਰੀ ਫੈਲ ਸਕਦੀ ਆ।